ਹਾਂਜੀ ਮਿੱਤਰੋ, ਆਪਾਂ ਆ ਗਏ ਇੱਕ ਹੋਰ ਨਵੀਂ ਵੀਡੀਓ ਲੈ ਕੇ। ਇਹ ਵੀਡੀਓ ਬਹੁਤ ਹੀ Funny ਹੋਣ ਵਾਲੀ ਆ, ਲਾਸਟ ਤੱਕ ਬਣੇ ਰਹੋ ਤੇ ਆਪਾਂ ਕਰਦੇ ਹਾਂ ਵੀਡੀਓ ਸਟਾਰਟ।
ਸਤਿ ਸ੍ਰੀ ਅਕਾਲ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ।
ਜਿੱਦਾਂ ਦੇ ਤੇਰੇ ਹਾਲਾਤ ਨੇ, ਟਾਈਮ ਚੱਕਣ ਵੀ ਨਹੀਂ ਦੇਣਾ ਕਿਸੇ ਨੇ। ਵੀਰ, ਇਹਦੇ ਨਾਲੋਂ ਚੰਗਾ ਤਾਂ ਤੂੰ ਚੋਰੀਆਂ ਚੋਰੀਆਂ ਕਰਨੀਆਂ ਸ਼ੁਰੂ ਕਰ ਦੇ, ਉਹ ਤੇਰੇ ਤੇ ਸੂਟ ਵੀ ਕਰਨਗੀਆਂ।
ਉਹ ਚੱਕਿਆ ਨੀ ਜਾਣਾ ਟਾਈਮ ਡੇਲੀ ਤੇਰੀ ਬੱਸ ਦਾ।
ਕੋਈ ਫਾਲਤੂ ਗੱਲ ਨਹੀਂ, ਬਸ ਸਿੱਧੀ ਗੱਲ ਆ, ਤੇਰੀ ਭੈਣ ਦੀ ਲੰਨ। ਇਹਦੇ ਨਾਲੋਂ ਵਧੀਆ ਤਾਂ ਭਰਾ ਪੋਚਾ ਪਾ ਲੈਂਦਾ, ਨਾਲ ਦੀ ਨਾਲ ਸਫਾਈ ਹੋ ਜਾਂਦੀ।
बात तो सही है।
ਮੈਂ ਸੋਚਿਆ ਹੁਣ ਪੰਜਾਬ 'ਚ ਚੋਰੀਆਂ ਚੂਰੀਆਂ ਕਿਉਂ ਹਟ ਗਈਆਂ, ਪੰਜਾਬ ਦੇ ਚੋਰ ਤਾਂ ਹੁਣ ਆਸ਼ਕੀਆਂ ਕੰਨੀ ਹੋ ਗਏ।
ਦੇ ਦਿਲ ਵਿੱਚ ਸ਼ੱਕ ਬੱਲੀਏ, ਕਿਹੜਾ ਜੱਟ ਤੋਂ ਛਡਾ ਲੂ ਤੇਰਾ ਹੱਥ ਬੱਲੀਏ।
ਹਲੇ ਮੈਂ ਘਰੇ ਆ, ਬਾਹਰ ਰੋਡ ਤੇ ਜਾ ਕੇ ਗੱਡੀ ਥੱਲੇ ਆਉਂਗਾ। ਭੈਣ ਚੋ ਜਿੰਨਾ ਫੇਮਸ ਹੋਇਆ ਉਹਦਾ ਸਮਾਨ ਦਿਖਾ ਦਿਖਾ ਕੇ ਹੋਇਆ।
ਪੂਰੀ ਚੱਲ ਪੂਰੀ ਚੱਲ ਪੱਖ ਬੱਲੀਏ, ਤੇ ਮੈਂ ਆਪੇ ਸੁਲਝਾ ਲੂੰ ਮਸਲੇ।
ਕੁੜੀਏ, ਤੇਰੀ ਕੀ ਮਜਬੂਰੀ ਸੀ, ਬਾਕੀ ਮੁੰਡੇ ਮਰ ਗਏ ਨੇ।
ਇਹ ਧੋਖਾ ਇਹ।
ਸਾਡੇ ਨਾਲ ਤਾਂ ਕੋਈ ਗਲਤੀ ਨਾਲ ਵੀ ਨਹੀਂ ਸੈੱਟ ਹੋਈ।
ਜਿਹੜੇ ਹੱਥਾਂ 'ਚ ਬਿੱਲੋ ਤੇਰਾ ਹੱਥ ਨਹੀਂ, ਇਹਨਾਂ ਹੱਥਾਂ ਵਿੱਚ ਖੇਡੇ ਅਸਲੇ।
ਕਦੇ ਕੁੱਤੇ ਦੇ ਡੰਡਾ ਮਾਰਿਆ ਸਾਲਾ ਅਸਲੇ ਦਾ। ਉਂਗਲਾਂ ਵਾਲੇ ਪਿਸਤੌਲ ਨਾਲ ਤਾਂ ਮੱਖੀ ਵੀ ਨਹੀਂ ਮਰਨੀ।
बात तो सही है।
ਕੱਢ ਕੇ ਜਾਊਂਗਾ ਤੇਰੇ ਵੱਡੇ ਵੈਲੀਆ, ਮੈਂ ਪਾਲੇ ਤੂੰ ਜਿਹੜੇ ਮੈਂ ਪਾਲੇ।
ਲੱਤਾਂ ਤੇਰੀਆਂ ਗਲੂਕੋਜ਼ ਮੰਗਦੀਆਂ ਨੇ, ਗੱਲਾਂ ਬਦਮਾਸ਼ੀ ਦੀਆਂ। ਜਾ ਜਾ ਅੰਦਰ ਚਲੀ ਜਾ, ਹਨੇਰੀ ਆਉਣ ਵਾਲੀ ਆ, ਦੇਖੀ ਹਵਾ 'ਚ ਨਾ ਉੱਡ ਜਾਈਂ ਕਿਤੇ।
ਆ ਇੱਕ ਤੇਰੀ ਪਿੱਤਲ ਦਾ ਰੌਂਦ ਭਾਲਦੀ, ਕੰਨ ਤੇਰੇ ਲੱਗਦਾ ਚਪੇੜਾ ਭਾਲਦੇ।
ਨਾ ਬੇਟੇ, ਆਹ ਕੰਮ ਨਹੀਂ ਕਰਨਾ, ਕਿਤੇ ਲੱਤ ਬਾਂਹ ਟੁੱਟ ਜਾਵੇ ਫੇਰ।
ਕਰ ਮੇਰਾ ਬੱਚਾ, ਆ ਲੈ ਪੰਜ ਰੁਪਈਏ ਤੇ ਜਾ ਕੇ ਚੀਜ਼ੀ ਲੈ।
ਇਹਨੂੰ ਕਿਹਨੇ ਪੰਪ ਦੇਤਾ ਸੁੱਕੜ ਹੱਡੀ ਨੂੰ, ਮਾੜੀ ਜਿਹੀ ਹਵਾ ਹੀ ਇਹਨੇ ਉਦਾਂ ਉੱਡ ਜਾਣਾ।
ਜਿਸ ਪਲ ਮੇਰੀ ਤੂੰ ਨਾ ਦਿਸੇ ਨਿਗਾਹਾਂ ਨੂੰ,
ਅਸੀਂ ਤਾਂ ਭੈਣ ਚੋ ਲੰਗਰ ਹੀ ਖਾਣ ਆਏ ਆ ਬਸ। ਧੰਨਵਾਦ ਬਾਈ, ਇੰਨੀ ਗਰਮੀ 'ਚ ਸਾਡੀ ਗਾਂਡ ਫੂਕਣ ਲਈ।
ਉਸੇ ਵੇਲੇ ਰੋਕ ਲਵੇ ਰੱਬ ਸਾਹਾਂ ਨੂੰ।
ਅੰਬ ਵਰਗੇ ਮੂੰਹ ਵਾਲਾ ਸਾਨੂੰ ਸਾਰਾ ਦਿਨ ਮਚਾਉਂਦਾ ਰਹਿ। ਪੁੱਤ, ਤੇਰੀ ਮੰਮੀ ਦੀ ਏਜ ਦੀ ਆਓ ਸਾਲਾ ਠਰਕੀ। ਵੀਰ ਨਾਲ ਭੈਣ ਵੀ ਹੋਵੇ, ਸੋਹਣੇ ਲੱਗਦੇ ਨੇ ਦੋਵੇਂ।
ਇਹ ਧੋਖਾ ਇਹ।
ਚਾਰ ਰੰਗਿਆਂ ਦੇ ਚਿੱਟੇ ਪਾਏ ਜੱਚਦੇ।
ਇੱਕ ਤਾਂ ਆਹ ਲਿੱਦ ਜੀ ਨੇ ਗੰਦ ਪਾਇਆ, ਸਾਲੀ ਕਟਰੀਨਾ ਬਣੀ ਫਿਰਦੀ ਆ। ਇਹ ਕੁੱਤੀ ਕਿਹਦੀ ਖੁੱਲ ਗਈ? ਬਾਈ ਬਣ ਕੇ ਬੰਨ ਕੇ ਰੱਖਿਆ ਕਰੋ ਯਾਰ।
ਅੱਖ ਦੇ ਪੱਟੇ ਨੀ ਸੌਖੇ ਪੱਟਦੇ।
ਅੱਖ ਤੇਰੀ ਮੰਨਿਆ ਸ਼ਰਾਬਾਂ ਨਾਲੋਂ ਭੈੜੀ।
ਮੂੰਹ ਦੇਖੋ ਕਿੱਦਾਂ ਬਣਾ ਰਹੀ ਆ, ਜਿਵੇਂ ਮੱਝ ਦੇ ਵਿੱਚ ਗੱਡੀ ਵੱਜੀ ਹੋਵੇ। ਫੀਲਿੰਗਾਂ ਮੂਸੇ ਵਾਲੀਆਂ ਤੇ ਕੰਮ ਕੂਸਿਆਂ ਵਾਲੇ। ਕਈ ਆਪਦੇ ਆਪ ਨੂੰ ਐਵੇਂ ਸਟਾਰ ਸਮਝੀ ਜਾਂਦੇ ਆ, ਬੂਥੀ ਵੇਖਦੇ ਨਹੀਂ ਆਪਣੀ।
ਬੱਲੇ ਕਾਲੇ, ਗੱਲਬਾਤ ਆ ਤੇਰਾ ਚ ਕਿਆ ਲਿਖਦਾ?
ਮੇਰਾ ਪੁੱਤ ਅੱਜ ਬੜਾ ਨੋਹਣਾ ਲੱਗੀ ਜਾਂਦਾ, ਸੋਹਣਾ ਲੱਗੀ ਜਾਂਦਾ, ਕਿਊਟ ਜਿਹਾ ਪੁੱਤੂ ਆ ਮੇਰਾ ਇਹ।
ਸੋਹਣਾ ਘੱਟ ਬਰਫੀਲਾ ਬਾਂਦਰ ਜ਼ਿਆਦਾ ਲੱਗ ਰਿਹਾ। ਬੁੱਗਾ ਨੀ ਭਰਾ, ਬਾਗੜ ਬਿੱਲਾ ਲੱਗੀ ਜਾਂਦੀ ਆ। Thank you ਦੀਦੀ, ਅੱਜ ਨਹੀਂ ਲੋੜ ਪਈ ਬ੍ਰਾਈਟਨੈਸ ਵਧਾਉਣ ਦੀ, ਰੋਜ਼ ਪਾਊਡਰ ਲਾ ਲਿਆ ਕਰੋ।
ਨਿੱਕੂ ਜਿਹਾ ਬੁੱਗਾ ਆ ਨਾ, ਕਿੰਨਾ ਸੋਹਣਾ ਬੁੱਗਾ।
ਐਨਕਾਂ ਨਾ ਲਾ ਮੂੰਹ ਤੋਂ, ਪੇਂਟ ਲੈ ਜਾਣਾ ਜਿਹੜਾ ਦੋ ਕਿਲੋ ਕੀਤਾ ਆ। ਖਬਰਦਾਰ ਜੇ ਕਿਸੇ ਨੇ ਗਰਦਨ ਵੱਲ ਦੇਖਿਆ। ਮੂੰਹ ਤੇ ਪਾਣੀ ਦੀ ਬਾਲਟੀ ਮਾਰ, ਫੇਰ ਦੇਖੀ ਸੋਹਣਾ ਲੱਗਦਾ ਏ ਤੇਰਾ ਬੁੱਗਾ। ਤੋ ਤੋਂ ਨਾ ਵਢਾ ਲਈ ਆਪਣੀ, ਫਿਰ ਤੂੰ ਵੀ ਸਟੂਲਿਆਂ ਵਿੱਚ ਆਵੇਂਗਾ। ਇਸ ਉਮਰ ਵਿੱਚ ਵੀਰ ਦੰਦ ਆ ਜਾਂਦੇ ਆ, ਪਰ ਸੰਦ ਨਹੀਂ ਆਉਂਦਾ।
ਬਾਤ ਸਹੀ ਹੈ।
ਰੇਤ ਕੇ ਗੰਡਾਸੀ ਰੱਖੇ ਰੌਲਾ ਚੱਲੇ ਵੱਟ ਦਾ ਨੀ, ਨਿੱਤ ਨਵੇਂ ਗੱਭਰੂ ਰਹਿੰਦਾ ਏ ਵੈਰ ਖੱਟਦਾ ਨੀ।
ਕਾਸ਼ ਮੈਂ ਕਿਤੇ ਆਨਲਾਈਨ ਡਾਂਗਾ ਮਾਰ ਸਕਦਾ। ਚਿੱਤੜਾਂ ਤੇ ਮਾਸ ਨਹੀਂ ਤੇ ਸਾਤੋਂ ਵੱਡਾ ਕੋਈ ਬਦਮਾਸ਼ ਨਹੀਂ। ਸਾਲਿਆ ਜੰਮ ਤਾਂ ਚੱਜ ਨਾਲ ਪੈਂਦਾ, ਅੱਧਾ ਹੀ ਜੰਮ ਪਿਆ।
ਹਾਈਕਾ ਦਾ ਹੈਕ ਨਾਲ ਚੰਨਾ ਲੱਗ ਜਾਣਾ, ਫਰੈਗਰੈਂਸ ਜਾਂਦੀ ਨੀ ਤੇਰੀ।
ਹਾਂਜੀ ਆ ਜਾਓ। ਅਸੀਂ ਪੱਗ ਦੇ ਲੜ ਲਾਉਂਦੇ ਰਹਿ ਗਏ, ਇੱਧਰ ਗਿਆਨੀ ਪਟਕੇ 'ਚ ਹੀ ਬਾਜੀ ਮਾਰ ਗਿਆ। ਮੇਰੇ ਸਾਥ ਅਨਿਆਏ ਹੁਆ ਹੈ। ਬਾਈ ਚਾਹ ਤਾਂ ਪੀ ਲੈਣ ਦਿੰਦਾ, ਸਵੇਰੇ ਸਵੇਰੇ ਕਾਲਜਾ ਫੂਕਤਾ। ਮੇਰੇ ਵਾਲੀ ਤਾਂ ਲੱਗਦਾ ਭਰੂਣ ਹੱਤਿਆ 'ਚ ਹੀ ਮਰ ਗਈ ਵਿਚਾਰੀ।
ਹਾਈਕਾ ਦਾ ਹੈਕ ਨਾਲ ਚੰਨਾ ਲੱਗ ਜਾਣਾ, ਫਰੈਗਰੈਂਸ ਜਾਂਦੀ ਨੀ ਤੇਰੀ।
ਸੌਣ ਲੱਗਿਆ ਸੀ, ਮੈਂ ਕਿਹਾ ਚੱਲ ਰੀਲਾਂ ਦੇਖ ਲਾਂ, ਹੁਣ ਸਾਲੀ ਨੀਂਦ ਹੀ ਉੱਡ ਗਈ। ਹੁਣ ਮੈਨੂੰ ਵਿਸ਼ਵਾਸ ਹੋ ਗਿਆ, ਸਾਡੀ ਸ਼ਕਲ ਨਹੀਂ ਬੁਰੀ, ਸਾਡੀ ਕਿਸਮਤ ਹੀ ਮਾੜੀ ਆ। ਜੇ ਜੰਗ ਲੱਗੀ ਤਾਂ ਮੈਂ ਪਾਕਿਸਤਾਨ ਵਾਲਿਆਂ ਨੂੰ ਪੈਸੇ ਦੇ ਕੇ ਤੇਰੇ ਤੇ ਬੰਬ ਸਟਾਉਣਾ।
ਆਦਤਾਂ ਆਪਣੀਆਂ ਤੋਂ ਜੇ ਬਾਜ ਨਾ ਆਇਆ ਤੂੰ।
ਇਹ ਹੱਥ ਤੇ ਮੂੰਹ ਇੰਨਾ ਫਰਕ ਕਿਉਂ? ਦੋ ਦੋ ਰੰਗ? ਮੈਨੂੰ ਤਾਂ ਇਹ ਸਿਵਿਆਂ ਚ ਉੱਠ ਕੇ ਆਈ ਲੱਗਦੀ ਆ।
ਦੁੱਖ ਦੇ ਦੇ ਮੈਨੂੰ ਜੇ ਹੋਰ ਸਤਾਇਆ ਤੂੰ।
ਓਏ ਪਤੰਦਰਾ, ਤੂੰ ਮੁੰਡਾ ਏ ਕਿ ਕੁੜੀ? ਬਸ ਆਹੀ ਰਹਿ ਗਈ ਸੀ, ਹੱਥਾਂ ਨੂੰ ਵੀ ਲਾ ਲਿਆ ਕਰ ਜੋ ਮੂੰਹ ਨੂੰ ਲਾਉਣੀ ਏ। ਮੈਡਮ ਜੀ, ਤੇਜ਼ਾਬ ਨਾਲ ਹੈਂਡ ਵਾਸ਼ ਕਰਕੇ ਦੇਖੋ ਇੱਕ ਵਾਰ, ਜੇ ਸਾਬਣ ਜਾਂ ਲੂਸ਼ਨ ਨਹੀਂ ਕੰਮ ਆ ਰਹੇ।
ਲਓ ਜੀ, ਨੇਮ ਟੈਟੂ ਹੋ ਗਿਆ ਕੰਪਲੀਟ ਤੇ ਕੁਆਲਿਟੀ ਚੈੱਕ ਕਰੋ ਬਈ, ਕੁਆਲਿਟੀ ਪੂਰੀ ਫੁੱਲ ਓਕੇ ਰਿਪੋਰਟ ਬਣਾ ਕੇ ਦਿੱਤੀ ਹੈਗੀ ਆਪਣੀ ਭੈਣ।
ਮੇਰੀ ਤੇ ਨਿਗਾਹ ਕਮਜ਼ੋਰ ਐ, ਜੇ ਕਿਸੇ ਨੂੰ ਟੈਟੂ ਦਿਖਿਆ ਤਾਂ ਮੈਨੂੰ ਵੀ ਦੱਸ ਦਿਓ ਵੀ ਕਿੱਥੇ ਬਣਿਆ। ਦੰਦਾਂ ਤੇ ਬਣਾ ਲੈਂਦੀ, ਫਿਰ ਲੱਭ ਵੀ ਜਾਣਾ ਸੀ, ਇੱਥੇ ਤਾਂ ਬੇੜਾ ਹੀ ਗਰਕ ਆ।
ਇਹਨਾਂ ਦੇ ਅੱਜ ਫਾਈਨਲੀ ਦੀਪ ਦਾ ਨੇਮ ਲੈ ਕੇ ਦਿੱਤਾ ਬਾਈ।
ਸ਼ੁਕਰ ਆ ਟੈਟੂ ਦਿਖ ਨਹੀਂ ਰਿਹਾ, ਨਹੀਂ ਤਾਂ ਮੇਰਾ ਨਾਂ ਕਰਤਾ ਸੀ ਬਦਨਾਮ। ਮੈਂ ਮੋਬਾਈਲ ਦੀ ਸਕਰੀਨ ਤੇ ਟਾਰਚਾਂ ਮਾਰ ਮਾਰ ਕੇ ਟੈਟੂ ਲੱਭ ਰਿਹਾ।